ਜ਼ੀਰੋ ਲਾਈਨ ਆ, ਉਹ ਬਿਲਕੁਲ 100 ਮੀਟਰ ਦੀ ਦੂਰੀ ਤੇ ਮਸਾਂ ਹੀ ਹੋਊਗੀ ਮੈਂ। ਪਰ ਜਿਹੋ ਜਿਹਾ ਕੁਝ ਲੋਕ ਦੱਸ ਰਹੇ ਆ, ਉਹੋ ਜਿਹਾ ਕੁਝ ਨਹੀਂ। ਲੋਕ ਇੱਥੋਂ ਦੇ ਮਸਤ ਆ, ਖੁਸ਼ ਆ, ਕਹਿੰਦੇ ਅਸੀਂ ਤਾਂ ਖੁਸ਼ ਆ, ਕੋਈ ਸਾਨੂੰ ਤਾਂ ਹੈ ਹੀ ਨਹੀਂ ਲੜਾਈ ਲੱਗ ਜੂ ਜਾਂ ਕਿਵੇਂ ਆ। ਹਾਲਾਤ ਕਿਹੋ ਜਿਹੇ ਹੁਣ ਇੱਥੇ?
ਹਾਲਾਤ ਬਿਲਕੁਲ ਸਹੀ ਨੇ ਇੱਥੇ ਦੇ। ਤੇ ਜੰਗ ਲੜਨ ਨੂੰ ਵੀ ਤਿਆਰ ਅਸੀਂ ਤਾਂ। ਜਿਹੜੇ ਮੁਸਲਾਕਾ ਆ ਗਈ, ਮਾਰ ਮਾਰ ਕੇ ਉਡਾ ਦਿਆਂਗੇ ਤਾਂ ਬੂੰਦੀਆਂ ਨਾ ਆਂਦੀਆਂ। ਅਸੀਂ Punjabi ਨਹੀਂ ਭੱਜਾਂਗੇ, ਅਸੀਂ ਤਾਂ ਅੱਗੇ ਵੀ ਨਹੀਂ ਭੱਜੇ ਤੇ ਨਾ ਹੀ ਹੁਣ ਭੱਜਣਾ।
ਖਬਰਾਂ ਸੁਣੀਏ ਫਿਰ ਤਾਂ ਐਂ ਲੱਗਦਾ ਜਿਵੇਂ ਜੰਗ ਸਵੇਰੇ ਲੱਗੂ ਏ।
ਬਾਰਡਰ ਤੇ ਜੰਮੇ ਪਲੇ ਆ ਤੇ ਹੁਣ ਮੁਸੀਬਤ ਪਈ ਤੇ ਬਾਰਡਰ ਛੱਡ ਥੋੜਾ ਦਿਆਂਗੇ।
ਕੋਈ ਤੁਹਾਡੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰੀ ਗਈ ਹੈ ਵੀ ਜਿਹੜੇ ਪਿੰਡ ਖਾਲੀ ਕਰ ਦਿਓ? ਇਹ ਅਫਵਾਹਾਂ ਉਡਾਈਆਂ ਜਾ ਰਹੀਆਂ। ਰਿਸ਼ਤੇਦਾਰ ਕਿਵੇਂ ਮਿਲਣ ਆਉਂਦੇ ਆ ਕਿ ਨਹੀਂ ਆਉਂਦੇ? ਰਿਸ਼ਤੇਦਾਰ ਕਹਿੰਦੇ ਤੁਸੀਂ ਤਾਂ ਬਾਰਡਰ ਤੇ ਬੈਠੇ, ਸਾਨੂੰ ਤਾਂ ਡਰ ਲੱਗਦਾ ਭਰਾਵੋ ਲੜਾਈ ਨਾ ਲੱਗ ਜੇ। ਅਫਵਾਹਾਂ ਫੈਲਾਈਆਂ ਜਾ ਰਹੀਆਂ ਜਿਹੜੀਆਂ ਵੀ ਪਿੰਡਾਂ ਦੇ ਪਿੰਡ ਉਠਾਤੇ ਆ, ਉਹੋ ਜਿਹਾ ਹੈ ਨਹੀਂਗਾ ਜਿਹੜਾ ਕੁਝ ਦਿਖਾ ਰਹੇ ਆ। ਅੱਜ ਅਸੀਂ ਪਹੁੰਚੇ ਹਾਂ ਪਿੰਡ ਫਾਰੂਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ ਇਹ ਪਿੰਡ ਆ। ਇੱਥੋਂ ਮੇਰੇ ਪਿਛਲੇ ਪਾਸੇ ਜੇ ਗੱਲ ਕਰਾਂ ਕਿ ਜਿਹੜੀ ਜ਼ੀਰੋ ਲਾਈਨ ਆ, ਉਹ ਬਿਲਕੁਲ 100 ਮੀਟਰ ਦੀ ਦੂਰੀ ਤੇ ਮਸਾਂ ਹੀ ਹੋਊਗੀ। ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ, ਇੱਕ ਵੀ ਮਾੜੀ ਝਲਕ ਮਰਾ ਦੇ। ਇੱਥੇ ਜੋ ਬਾਈ ਸਾਡੇ ਪਿੰਡ ਵਾਲੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇੱਥੋਂ ਦੇ ਹਾਲਾਤ ਕਿਵੇਂ ਨੇ, ਕਿ ਲੋਕ ਚਰਚਾ ਛਿੜੀਆਂ ਹੋਈਆਂ ਨੇ ਕਿ ਪਾਕਿਸਤਾਨ ਤੇ ਭਾਰਤ ਦੀ ਜੰਗ ਲੱਗ ਸਕਦੀ ਹੈ, ਕਦੇ ਵਕਤ ਕੁਝ ਵੀ ਹੋ ਸਕਦਾ, ਪਰ ਲੋਕਾਂ ਨੂੰ ਡਰਾਇਆ ਜ਼ਿਆਦਾ ਜਾ ਰਿਹਾ। ਪਰ ਜਿਹੋ ਜਿਹਾ ਕੁਝ ਲੋਕ ਦੱਸ ਰਹੇ ਆ, ਉਹੋ ਜਿਹਾ ਕੁਝ ਨਹੀਂ। ਲੋਕ ਇੱਥੋਂ ਦੇ ਮਸਤ ਆ, ਖੁਸ਼ ਆ, ਕਹਿੰਦੇ ਅਸੀਂ ਤਾਂ ਖੁਸ਼ ਆ, ਕੋਈ ਸਾਨੂੰ ਤਾਂ ਹੈ ਹੀ ਨਹੀਂ ਲੜਾਈ ਲੱਗ ਜੂ ਜਾਂ ਕਿਵੇਂ ਹੈ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਬਾਈ ਸਾਡੇ ਨਾਲ ਨੇ। ਇਹ ਕਿਵੇਂ ਲੱਗਦਾ ਜੇ ਲੋਕ ਕਹਿੰਦੇ ਆ ਵੀ ਲੜਾਈ ਲੱਗ ਜੂਗੀ, ਉਧਰਲੇ ਪਿੰਡਾਂ ਨੂੰ ਉਠਾਇਆ ਜਾ ਰਿਹਾ, ਇਹੋ ਜਿਹਾ ਇੱਧਰ ਕੁਝ ਵੀ ਹੈ ਨਹੀਂਗਾ। ਤੁਹਾਨੂੰ ਉਠਾਇਆ ਤਾਂ ਕਹਿ ਤਾਂ ਕੋਈ ਆਰਡਰ ਆਇਆ ਵੀ ਉੱਠ ਖੜੋ ਪਿੰਡਾਂ ਨੂੰ?
ਨਹੀਂ ਨਹੀਂ, ਕੋਈ ਨਹੀਂ ਨਾ, ਕੋਈ ਗੱਲ ਨਹੀਂ, ਆਪੇ ਆਪ ਦੇ ਆਪੇ ਕੋਈ ਵਿਰਲੇ ਕਰ ਗਏ ਨੇ, ਜ਼ਿਆਦਾ ਨਹੀਂ ਗਏ।
ਕਿਸ ਤਰ੍ਹਾਂ?
ਵੀ ਇੱਥੇ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ। ਨਾ।
ਜੀ, ਜਦੋਂ ਪਹਿਲਾਂ ਕਿਤੇ ਲੜਾਈ ਲੱਗੀ, ਜਿਵੇਂ 71 ਤੇ 65 ਦੀ ਜੰਗ ਲੱਗੀ ਹੈ, ਉਦੋਂ ਇਹੋ ਜਿਹੇ ਪਿੰਡਾਂ ਨੂੰ ਕਿੰਨਾ ਕੁ ਉਠਾਇਆ ਗਿਆ ਸੀ ਇੱਥੋਂ?
ਐਵੇਂ ਆਪਣੇ ਆਪ ਹੀ ਗਏ ਨੇ ਪਿੱਛੇ ਮਾੜਾ ਜਿਹਾ ਥੋੜਾ ਜਿਹਾ, ਫਿਰ ਵਾਪਸੀ ਆ ਗਏ ਉਵੇਂ। ਹਾਂ।
ਹਾਲਾਤ ਕਿਹੋ ਜਿਹੇ ਹੁਣ ਇੱਥੇ?
ਹਾਲਾਤ ਬਿਲਕੁਲ ਸਹੀ ਨੇ ਇੱਥੇ ਦੇ।
ਜੀ, ਮਸਤ ਆ ਫੁੱਲ?
ਮਸਤ ਬਿਲਕੁਲ।
ਜਿਵੇਂ ਲੋਕ ਕਹਿੰਦੇ ਸੀ ਲੋਕ ਡਰੇ ਹੋਏ ਆ ਜਿਹੜੇ, ਤੁਸੀਂ ਤਾਂ ਬਿਲਕੁਲ ਨਾਲ ਹੀ ਬੈਠੇ ਆ।
ਅਸੀਂ ਤਾਂ ਬਿਲਕੁਲ 5 ਕਿੱਲਿਆਂ ਦੇ ਬੈਠੇ।
ਹਾਂ, 5 ਕਿੱਲਿਆਂ ਦੇ ਨਾਲ ਬੈਠੇ ਆ। ਜੇ ਗੱਲ ਕਰੀਏ ਤੇ ਲੋਕ ਜਿਹੜੇ ਉਹਦੇ ਦੂਰ ਬੈਠੇ ਆ, ਉਹ ਤਾਂ ਬੜੇ ਡਰੇ ਹੋਏ ਨੇ।
ਅਸੀਂ ਤੇ ਇੱਧਰ ਨੂੰ ਕਹਿਣਾ, ਅਸੀਂ ਤਾਂ ਫੌਜੀ ਨਾਲ ਤਿਆਰ ਹਾਂ, ਜੰਗ ਲੜਨ ਨੂੰ ਵੀ ਤਿਆਰ ਹਾਂ ਅਸੀਂ ਤਾਂ।
ਅੱਛਾ।
ਹੋਰ ਅਸੀਂ ਤਾਂ ਟਿੱਸੇ ਤਿਆਰ ਕੀਤੀ ਬੈਠੇ ਹਾਂ।
ਜੀ।
ਵੀ ਜਿਹੜੇ ਮੁਸਲਾਕਾ ਆ ਗਈ, ਮਾਰ ਮਾਰ ਕੇ ਉਡਾ ਦਿਆਂਗੇ ਤਾਂ ਬੂੰਦੀਆਂ ਨਾ ਆਂਦੀਆਂ।
ਅੱਛਾ ਜੀ।
ਹਾਂ। ਫੌਜੀ ਭਾਵੇਂ ਭੱਜੇ ਭੱਜਣ, ਇਹ ਅਸੀਂ Punjabi ਨਹੀਂ ਭੱਜਾਂਗੇ।
ਅੱਛਾ।
ਅਸੀਂ ਤਾਂ ਅੱਗੇ ਵੀ ਨਹੀਂ ਭੱਜੇ ਤੇ ਨਾ ਹੀ ਹੁਣ ਭੱਜਣਾ।
ਜੀ, ਫੌਜ ਦੇ ਨਾਲ ਤੁਸੀਂ ਜੰਗ ਲੜਨ ਮਦਦ ਦਿਓਗੇ?
ਪੂਰੀ ਇਮਦਾਦ ਦਿਆਂਗੇ। ਹਾਂ।
ਫੌਜੀ ਵੀ ਸਾਡੇ ਭਾਈ ਆ, ਸਾਡੇ ਦੇਸ਼ ਖਾਤਰ ਲੜਦੇ ਆ, ਸਾਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ।
ਭਾਈ। ਰਾਖੀ ਕਰਦੇ ਪਏ ਨੂੰ ਵੀ।
ਸਾਨੂੰ ਵੀ ਉਹਨਾਂ ਦੇ ਨਾਲ ਖੜਨਾ ਚਾਹੀਦਾ।
ਖੜਨਾ ਚਾਹੀਦਾ।
ਮੋਢੇ ਨਾਲ ਮੋਢਾ ਲਾ ਕੇ ਮਦਦ ਕਰਨੀ ਚਾਹੀਦੀ ਹੈ।
ਮੋਢੇ ਨਾਲ ਮੋਢਾ। ਬਿਲਕੁਲ, ਜ਼ਰੂਰ।
ਪਿੰਡਾਂ ਦੇ ਵਿੱਚ ਜਿਹੜੀ ਲਾਈਟ ਆ, ਰਾਤ ਨੂੰ ਕਿੰਨੇ ਕੁ ਵਜੇ ਬੰਦ ਕਰ ਦਿੱਤੀ ਜਾਂਦੀ ਹੈ?
ਨਾ, ਅੱਜ ਹੀ ਹੋਈ 3 ਕੁ ਵਜੇ ਬਸ। 3 ਵਜੇ ਗਈ, 6 ਵਜੇ ਫਿਰ ਆ ਗਈ।
ਹਾਂ, ਤੇ ਅੱਗੇ ਤਾਂ ਗਈ ਨਹੀਂ ਲਾਈਟ, ਅੱਜ ਹੀ ਗਈ ਰਾਤ ਨੂੰ।
ਇੱਕ ਤੁਹਾਨੂੰ ਫੌਜ ਦਾ ਬੜਾ ਸੁੱਖ ਆ, ਕਹਿੰਦੇ ਇੱਧਰ ਚੋਰੀਆਂ ਚਾਰੀਆਂ ਬਹੁਤ ਘੱਟ ਹੁੰਦੀਆਂ।
ਬਿਲਕੁਲ, ਚੋਰੀ ਤਾਂ ਹੈ ਹੀ ਨਹੀਂ।
ਹੈ ਹੀ ਨਹੀਂ।
ਬਿਲਕੁਲ ਪਿੱਛੇ ਪਿੱਛੇ ਹੀ ਹੈ। ਇੱਧਰ ਤਾਂ 6-5 ਵੱਜ ਗਏ ਤੇ ਉਦੋਂ ਬਾਅਦ ਛੁੱਟੀ। ਆਧਾਰ ਕਾਰਡ ਹੈ ਤੇ ਚੈਕਿੰਗ ਹੋਵੇਗੀ, ਨਹੀਂ ਤੇ ਕਹਿਣਗੇ ਆਜੋ ਵੀ ਕਿੱਥੋਂ ਦਾ ਬੰਦਾ ਹੈਗਾ ਤੂੰ।
ਜਦੋਂ ਕੋਈ ਬੰਦਾ ਐਂਟਰੀ ਕਰਦਾ ਤੁਹਾਡੇ ਪਿੰਡ ਦੇ ਵਿੱਚ, ਆਧਾਰ ਕਾਰਡ ਵੇਖਿਆ ਜਾਂਦਾ ਉਹਦਾ?
ਹਾਂ, ਕਿਤੇ ਨਾਕੇ ਲੱਗੇ ਹੋਣ ਤੇ ਚੈੱਕ ਕਰਦੇ ਨੇ ਵੀ ਆਧਾਰ ਕਾਰਡ, ਕਿਹੜੇ ਪਿੰਡ ਦਾ ਤੂੰ ਬੰਦਾ ਹੈ। ਤਾਂ ਮੁੜ ਕੇ ਕਹਿਣਗੇ ਵੀ ਠੀਕ ਹੈ, ਇਸ ਪਿੰਡ ਦਾ ਬੰਦਾ ਹੈ, ਆਧਾਰ ਕਾਰਡ ਇਸ ਪਿੰਡ ਦਾ ਹੈ। ਫਿਰ ਕਹਿਣਗੇ ਜਾ।
ਨਾਕੇ ਇੱਥੋਂ ਕਿੰਨੀ ਕੁ ਦੂਰ ਤੱਕ ਨਾਕੇ ਲੱਗ ਜਾਂਦੇ ਜਿਹੜੇ?
ਨਾਕੇ ਦੇ ਪਿੱਛੇ ਵੀ ਲੱਗਦੇ ਨੇ, ਮਤਲਬ ਵੀ 50 ਕਿਲੋਮੀਟਰ ਤੱਕ ਤਾਂ ਪਹਿਲਾਂ ਹੀ ਲਾਊਸ ਤੇ ਕੀਤੀ ਗਏ ਨੇ, ਤੇ ਹੁਣ ਪਿੱਛੇ ਨਹਿਰਾਂ ਤੇ ਕੋਈ 20 ਕਿਲੋਮੀਟਰ ਤੇ, 10 ਕਿਲੋਮੀਟਰ ਤੇ ਨਾਕੇ ਲੱਗ ਜਾਂਦੇ ਨੇ। ਹਾਂ, ਹਾਂ, ਨਾਕੇ।
ਨਾਕੇ ਲੱਗ ਜਾਂਦੇ ਆ? ਉਹ ਪੁੱਛਦੇ ਆ, ਇਹਦੀ ਫੌਜ ਲੱਗੀ ਹੁੰਦੀ, ਮਿਲਟਰੀ ਸਾਡੀ ਲੱਗੀ ਆ ਇੰਡੀਅਨ, ਉਹ ਪੁੱਛਦੀ ਆ ਵੀ ਤੂੰ ਕਿਹੜੇ ਪਿੰਡ ਦਾ,
ਕਿਹੜੇ ਪਿੰਡ ਦਾ ਹੈ, ਕਿੱਥੋਂ ਦਾ ਹੈ, ਕਿੱਥੋਂ ਦਾ ਵਾਸੀ ਹੈ ਤੂੰ, ਤੇਰੇ ਪਿੰਡ ਦਾ ਸਰਪੰਚ ਕਿਹੜਾ ਜਾਂ ਕੋਈ ਹੋਰ ਕਿਹੜਾ ਹੈ, ਉਹ ਸਾਰਾ ਫਿਰ ਐਡਰੈਸ ਲੈ ਕੇ ਫਿਰ ਕਹਿਣਗੇ ਵੀ ਜਾ।
ਜੇ ਕੋਈ ਰਿਸ਼ਤੇਦਾਰ ਮਿਲਣ ਆਉਂਦਾ ਤੁਹਾਨੂੰ, ਉਹ ਆਧਾਰ ਕਾਰਡ ਨਾਲ ਲੈ ਕੇ ਆਉਂਦਾ?
ਹਾਂ, ਨਾਲ ਪਹਿਲੋਂ ਕਿਹਾ ਹੁੰਦਾ ਵੀ ਲੈ ਕੇ ਆਇਆ ਜੀ।
ਜੇਕਰ ਰਿਸ਼ਤੇਦਾਰ ਆਧਾਰ ਕਾਰਡ ਨਹੀਂ ਲੈ ਕੇ ਆਉਂਦਾ, ਭੁੱਲੇ ਆਉਂਦਾ ਫਿਰ?
ਉਹ ਲਿਆਉਂਦਾ, ਮੁੜ ਕੇ ਸਬੂਤ ਦੇਣਾ ਪੈਂਦਾ ਵੀ ਫਲਾਣੇ ਪਿੰਡ ਦਾ ਸਰਪੰਚ ਹੈ ਜਾਂ ਮੈਂਬਰ ਹੈ, ਫਲਾਣੇ ਦੇ ਘਰ ਜਾਣਾ ਹੈ। ਮੁੜ ਕੇ ਜਾਂ ਨਾਲ ਆਉਣਗੇ ਛੱਡਣ ਵੀ ਆ ਪਿੰਡ ਦਾ ਬੰਦਾ ਤੁਹਾਡਾ, ਉਹਨਾਂ ਕਹਿਣਾ ਵੀ ਸਾਡਾ ਹੈ ਵੀ ਠੀਕ।
ਜੇਕਰ ਉਹ ਹੋਰ ਬੰਦਾ ਹੁੰਦਾ?
ਹੋਰ ਬੰਦਾ ਫਿਰ ਉਹਦੀ ਪੌਣ ਛਾਣ ਕਰਨਗੇ ਵੀ ਕਿੱਥੋਂ ਤੂੰ ਆਇਆ, ਕਿੱਥੋਂ ਨਹੀਂ ਆਇਆ, ਇਸ ਤਰ੍ਹਾਂ।
ਜਾਣੀ ਕਿ ਤੁਹਾਨੂੰ ਇਹ ਚੀਜ਼ ਦਾ ਵੀ ਬੜਾ ਸੁੱਖ ਹੈ।
ਸੁੱਖ ਹੈ।
ਜਿਹੜੀ ਫੋਰਸ ਸਾਡੀ ਲੱਗੀ ਹੋਈ ਆ, ਤੁਹਾਡੇ ਸੁੱਖ ਸਹੂਲਤ ਖਾਤਰ ਆ, ਤੁਹਾਨੂੰ ਡਰ ਨਹੀਂ ਗਾ, ਚੋਰੀਆਂ ਨਹੀਂ ਹੁੰਦੀਆਂ, ਮਸਤੀ ਨਾਲ ਸੌਂ ਜਾਂਦੇ ਆ ਤੁਸੀਂ।
ਮਸਤੀ ਨਾਲ। ਅਸੀਂ ਤਾਂ ਸਵੇਰੇ ਉੱਠਣਾ 6 ਵਜੇ ਜਦ ਉੱਠਣਾ, ਨਹੀਂ ਸਾਨੂੰ ਤਾਂ ਕੋਈ ਇਹ ਫਿਕਰ ਫਾਕਾ ਹੀ ਨਹੀਂ। ਆਦਾ ਖਾਧਾ ਲੰਗਰ ਪਾਣੀ ਦਾ ਟੇਕ ਜਾਈਦਾ।
ਜਿਹੜੀ ਅੱਗ ਦੀ ਵੀ ਮਨਾਹੀ ਕੀਤੀ ਹੈ ਵੀ ਅੱਗ ਉੱਗ ਨਹੀਂ ਮਚਾਉਣੀ ਰਾਤ ਨੂੰ?
ਨਾ, ਖਬਰਾਂ ਦੱਸਦੇ ਨੇ ਵੀ ਲਾਈਟ ਬੰਦ ਕਰ ਦਿਓ, ਪਰ ਲਾਈਟ ਜਦੋਂ ਆਉਂਦੀ ਤਾਂ ਹੁਣ ਬੰਦ ਕਿਹੜਾ ਕਰੇ? ਕੋਈ ਨਹੀਂ ਬੰਦ ਕਰਦਾ। ਪੱਖੇ ਬੰਦ ਕਰ ਦਈਏ ਤੇ ਮੱਛਰ ਨਹੀਂ ਪੈਣ ਦਿੰਦਾ, ਤੇ ਚਲਾਉਣੇ ਤਾਂ ਪੈਂਦੇ ਹੀ ਨੇ ਫਿਰ ਪੱਖੇ। ਆ ਗਿਆ ਜੀ।
ਹੋਰ ਵੀ ਗੱਲਬਾਤ ਕਰ ਲੈਣਾ, ਇੱਧਰ ਬਾਈ ਬੈਠੇ ਆ, ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਵਧੀਆ ਲੱਗਦਾ, ਠੀਕ ਹੈ। ਜੋ ਵੀ ਖਬਰਾਂ ਸੁਣੀਏ ਫਿਰ ਖਤਰਾ ਲੱਗਦਾ, ਵੈਸੇ ਤਾਂ ਕੋਈ ਸ਼ਾਂਤੀ ਐਡੀ ਗੱਲ ਨਹੀਂ ਗੀ। ਹਾਂ, ਖਬਰਾਂ ਸੁਣੀਏ ਫਿਰ ਤਾਂ ਐਂ ਲੱਗਦਾ ਜਿਵੇਂ ਜੰਗ ਸਵੇਰੇ ਲੱਗੂ ਏ, ਬਾਕੀ ਐਡੀ ਗੱਲ ਨਹੀਂ ਕਿ ਸ਼ਾਂਤ ਹੈ, ਵਧੀਆ, ਸਾਰੇ ਘਰ ਬੈਠੇ ਹੀ ਨੇ। ਹਾਂ
ਜੀ।
ਕੋਈ ਗੱਲਬਾਤ ਨਹੀਂ ਇੱਦਾਂ ਜੀ, ਜੋ ਮਾਹੌਲ ਸਹੀ ਹੈ ਇੱਥੇ ਤਾਂ। ਬਾਕੀ ਕਹਿੰਦੇ ਆ ਜਿਵੇਂ ਖਬਰਾਂ ਸੁਣੀਦਾ ਲੱਗ ਜਾਏ, ਬਾਕੀ ਹੈ ਨਹੀਂ ਇੱਥੇ ਸਾਡੇ ਤਾਂ ਹੈ ਨਹੀਂ ਜੀ ਕੋਈ ਇੰਨਾ ਖਤਰੇ ਵਾਲੀ ਗੱਲ ਨਹੀਂ।
ਜਿਵੇਂ ਤੁਸੀਂ ਬਿਲਕੁਲ ਨਾਲ ਬੈਠੇ ਆ ਬਾਰਡਰ ਦੇ, ਤੁਹਾਨੂੰ ਡਰ ਡੁਰ ਨਹੀਂ ਲੱਗਦਾ?
ਨਹੀਂ ਜੀ, ਕੋਈ ਡਰ ਨਹੀਂ।
ਵੀ ਜਿਹੜੀ ਲੜਾਈ ਦੇ ਆਸਾਰ ਬਣੇ ਹੋਏ ਆ, ਸਰਕਾਰ ਕਹਿ ਰਹੀ ਹੈ ਵੀ ਲੜਾਈ ਲੱਗ ਸਕਦੀ ਹੈ, ਚਰਚਾਵਾਂ ਛਿੜੀਆਂ ਹੋਈਆਂ ਨੇ ਚਾਰੇ ਪਾਸੇ।
ਇੱਥੋਂ ਛੱਡ ਕੇ ਗਾਂਹ ਕਿੱਥੇ ਜਾਵਾਂਗੇ? ਗਾਂਹ ਕਿੱਥੇ ਜਾਵਾਂਗੇ? ਗਾਂਹ ਵੀ ਉਹ ਪ੍ਰੋਗਰਾਮ, ਇੱਥੇ ਵੀ ਉਹ ਪ੍ਰੋਗਰਾਮ। ਗਾਂਹ ਜਾ ਕੇ ਕਿਸੇ ਨੂੰ ਤੰਗ ਕਰਾਂਗੇ, ਉਹਦੇ ਨੂੰ ਆਪਦੇ ਘਰ ਹੀ ਚੰਗੇ।
ਉਹਨਾਂ ਦੇ ਨਾਲ ਲਾ ਕੇ ਲੜਾਂਗੇ ਕਿ ਹੁਣ ਬਾਰਡਰ ਛੱਡ ਕੇ ਭੱਜਾਂਗੇ ਥੋੜਾ, ਜਿੱਥੇ ਜੰਮੇ ਪਲੇ ਆ। ਬਾਰਡਰ ਤੇ ਜੰਮੇ ਪਲੇ ਆ ਤੇ ਹੁਣ ਮੁਸੀਬਤ ਪਈ ਤੇ ਬਾਰਡਰ ਛੱਡ ਥੋੜਾ ਦਿਆਂਗੇ। ਬਾਰਡਰ ਤੇ ਲੜਾਂਗੇ ਆਪਦੇ ਭਰਾਵਾਂ ਦੇ ਨਾਲ।
ਉਹ ਵੀ ਸਾਡੇ ਭਰਾ ਉਹ ਵੀ ਸਾਡੇ ਭਰਾ ਜਿਹੜੇ ਬਾਰਡਰ ਦੇ ਹਿੱਕਾਂ ਤਾਣੀ ਖੜੇ ਆ ਹੁਣ ਇਸ ਵਕਤ।
ਦੇਸ਼ ਦੀ ਖਾਤਰ ਲੜਾਂਗੇ।
ਨਾਲੇ ਆਪਦਾ ਹੁਣ ਦੂਜਾ ਇਲਾਕਾ ਥੋੜਾ ਛੱਡ ਕੇ ਚਲੇ ਜਾਵਾਂਗੇ, ਜਿੱਥੇ ਜਾਵਾਂਗੇ ਉੱਥੇ ਕਿਹੜਾ ਤੋਂ ਚੰਗਾ ਹੋਏਗਾ।
ਤੇ ਚਰਚਾ ਤਾਂ ਸੁਣ ਹੀ ਰਹੇ ਹੋ, ਟੀਵੀ ਦੇ ਉੱਤੇ ਚੱਲਦਾ ਰਹੀਆਂ ਲੜਾਈ ਨੂੰ ਲੈ ਕੇ।
ਕੁਛ ਵੀ ਹੋਵੇ, ਹੁਣ ਬਾਰਡਰ ਤੇ ਜੰਮੇ ਪਲਿਆ, ਸਾਡੇ ਤੇ ਤਾਂ ਹਜ਼ਾਰਾਂ ਹੀ ਇੱਕ ਦਿਨ ਆਏ ਨੇ। ਕਦੇ ਕਾਰਗਲ ਦਾ ਰੌਲਾ ਪੈ ਗਿਆ, ਕਦੇ ਕੋਈ ਪੈ ਗਿਆ, ਕਦੇ ਕੋਈ ਪੈ ਗਿਆ। ਕੋਈ ਪਹਿਲੀ ਵਾਰ ਸਾਡੇ ਤੋਂ ਲਾਉਣੀ ਹੈ? ਅਸੀਂ ਤਾਂ ਸਾਰੇ ਸਵਾਲ ਪੜਾਏ ਨੇ ਆਪਦੇ ਤੇ।
ਤੁਹਾਡੇ ਵੱਡ ਵਡੇਰੇ ਵੀ ਦੱਸਦੇ ਹੋਣੇ ਆ ਜਦੋਂ 71 65 ਦੀ ਜੰਗ ਲੱਗੀ ਆ, ਹੋਰ ਬਥੇਰੀਆਂ ਜੰਗਾਂ ਲੱਗੀਆਂ, ਕਾਰਗਿਲ ਦੀ ਲੱਗੀ ਆ, ਉਹਨਾਂ ਬਾਰੇ ਵੀ ਤੁਹਾਨੂੰ ਦੱਸਦੇ ਹੋਣੇ ਆ ਵੀ ਉਦੋਂ ਕਿਹੋ ਜਿਹੇ ਹਾਲਾਤ ਸੀ, ਜੇ ਲੜਾਈ ਲੱਗਦੀ ਹੈ ਤਾਂ ਕਿਸ ਤਰ੍ਹਾਂ ਆਪਾਂ ਆਪਣੇ ਬਚਾਅ ਕਰਨਾ।
ਇਹ ਤਾਂ ਹੈ ਹੀ ਜੀ, ਆਪੋ ਆਪਣੇ ਬਚਾਅ ਨੂੰ ਤਾਂ ਹਰ ਕੋਈ ਬੰਦਾ ਸੋਚਦਾ ਹੀ ਹੈ। ਜੋ ਵਡੇਰਿਆਂ ਦੇ ਟਾਈਮ ਸੀ ਉਦੋਂ ਬਚਾਅ ਕੁਛ ਹੋਰ ਸੀ, ਜਿਹੜੇ ਅੱਜ ਦੇ ਟਾਈਮ ਨੇ ਕੋਈ ਬਚਾਅ ਹੋਰ ਨੇ। ਉਦੋਂ ਦੀਆਂ ਤੇ ਅੱਜ ਦੀਆਂ ਲੜਾਈਆਂ 'ਚ ਬੜਾ ਫਰਕ ਹੈ।
ਕੋਈ ਤੁਹਾਡੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰੀ ਗਈ ਹੈ ਵੀ ਜਿਹੜੇ ਜਿਹੜੇ ਪਿੰਡ ਖਾਲੀ ਕਰ ਦਿਓ?
ਨਹੀਂ ਜੀ ਨਹੀਂ, ਕੋਈ ਕੋਈ ਅਨਾਉਂਸਮੈਂਟ ਨਹੀਂ, ਕੋਈ ਕੁਛ ਨਹੀਂ ਜੀ।
ਇਹ ਅਫਵਾਹਾਂ ਉਡਾਈਆਂ ਜਾ ਰਹੀਆਂ? ਆਮ ਤੌਰ ਤੇ ਨਾ ਸੋਸ਼ਲ ਮੀਡੀਆ ਤੇ ਅਫਵਾਹਾਂ ਉਡਾਈਆਂ ਜਾ ਰਹੀਆਂ ਵੀ ਪਿੰਡਾਂ ਦੇ ਪਿੰਡ ਖਾਲੀ ਕਰਤੇ ਆ ਜੀ, ਉਧਰੋਂ ਪਸ਼ੂ ਡੰਗਰ ਲੈ ਕੇ ਘਰਾਂ ਦੇ ਘਰ ਇੱਧਰ ਆ ਰਹੇ ਆ।
ਕੋਈ ਸਾਡੇ ਇਲਾਕੇ 'ਚੋਂ ਬੰਦਾ ਇੱਥੋਂ ਨਹੀਂ ਗਿਆ ਕੋਈ ਵੀ, ਜਿੰਨੇ ਪਿੰਡ ਬਾਰਡਰ ਤੇ ਬੈਠੇ ਨੇ। ਨਾ ਸਾਨੂੰ ਕਿਸੇ ਨੇ ਆਖਿਆ ਵੀ ਬਾਰਡਰ ਤੋਂ ਜਾਓ।
ਹੂੰ ਹੂੰ
ਬਿਲਕੁਲ ਉੱਤੇ ਬਾਰਡਰ ਤੇ ਆਪਣੀ ਜ਼ਮੀਨ ਹੈ, ਉਹ ਸਾਹਮਣੇ ਆ ਮੋਟਰ ਸਾਹਮਣੇ, ਰੋਜ਼ ਆਈਦਾ ਜਾਈਦਾ।
ਹੂੰ
ਸਾਨੂੰ ਤਾਂ ਕਿਸੇ ਬੰਦੇ ਨੇ ਆਖਿਆ ਤੂੰ ਚਲੇ ਜਾਓ, ਨਾ ਸਾ ਜਾਣਾ।
ਹੂੰ ਹੂੰ ਜਿਵੇਂ ਜ਼ਮੀਨ ਵੀ ਤੁਹਾਡੇ ਜਮਾਂ ਨਾਲ ਲੱਗਦੀ ਆ, ਬਾਰਡਰ ਦੇ ਵਿੱਚ ਹੀ ਜਾਂਦੀ ਆ, ਅੱਧੀ ਜ਼ਮੀਨ ਤੁਹਾਡੀ ਪਹਿਲੇ ਪਾਸੇ ਵੀ ਹੈਗੀ ਆ।
ਹਾਂ, ਪਾਰ ਹੈਗੀ ਬੜੇ ਬੰਦਿਆਂ ਦੀ ਆਪਣੀ ਜ਼ਮੀਨ ਪਾਰ,
ਹੂੰ
ਕਾਫੀ ਬੰਦਿਆਂ ਦੀ ਜ਼ਮੀਨ ਪਾਰ।
ਜੀ।
ਪਰ ਇਹ ਚੱਕਰ ਹੈ ਨਾ ਵੀ ਵੇਖੋ ਜੀ, ਹੁਣ 52 ਸਾਲ ਦੀ ਮੇਰੀ ਉਮਰ ਹੋ ਗਈ, ਸਾਡੇ ਆਪਦੇ ਤਜਰਬੇ ਦੇ ਵਿੱਚ ਸਾਡੇ ਤੇ ਖਰੇ ਕਿੰਨੀਆਂ ਹਨੇਰੀਆਂ ਘੁੱਲ ਗਈਆਂ ਨੇ।
ਹੂੰ ਹੂੰ ਹੂੰ
ਹੁਣ ਇਹਨੂੰ ਬਾਰਡਰ ਨੂੰ ਛੱਡਣ ਦਾ ਕੋਈ ਫਾਇਦਾ?
ਹੂੰ
ਉਹ ਵੀ ਤਾਂ ਜਿਹੜੇ ਬੈਠੇ ਨੇ ਬਾਰਡਰ ਤੇ ਆਪਣੇ ਵਾਸਤੇ ਬੈਠੇ ਨੇ।
ਹੂੰ ਇਹ ਜਿਹੜਾ ਬਾਰਡਰ ਆ, ਇਦੋਂ ਪਰੇ ਕਿੰਨੀ ਕੁ ਦੂਰੀ ਹੋਰ ਪੈਲੀ ਆ ਜਿਹੜੀ ਆਪਣੀ, ਜਿਹੜੀ ਆਪਣੀ ਇੰਡੀਆ ਦੀ ਪੈਲੀ ਆ?
ਆਪਣੀ ਅੰਦਾਜ਼ਾ ਹੋਵੇਗੀ 500 ਗਜ, ਮੰਨ ਲਓ 100 ਕਰਮ ਹੋਵੇਗੀ, 100 ਕਰਮ 5 ਫੁੱਟ ਦੀ ਕਰਮ ਹੁੰਦੀ ਹੈ, 500 ਗਜ ਹੋਵੇਗੀ ਜੀ।
500 ਗਜ। ਹੂੰ ਹੂੰ ਪਹਿਲੇ ਪਾਸੇ ਵੀ ਆਪਣੀ ਪੈਲੀ ਹੈਗੀ ਆ।
ਹਾਂ, ਹੈਗੀ ਹੈ ਜੀ, ਹੈਗੀ।
ਇਹਦਾ ਇੱਕ ਪਾਸੇ ਦਰਵਾਜ਼ਾ ਬਣਾਇਆ ਕਿ ਦੂਰ ਜਾ ਕੇ ਜਿਹੜਾ ਵੀ ਉੱਥੋਂ ਦੀ ਜਾ ਕੇ ਵੜ ਕੇ ਜਾ ਸਕਦੇ?
ਆਹ ਸਾਹਮਣੇ ਗੇਟ ਲੱਗਾ ਜੀ।
ਇਹ ਕਿੰਨੀ ਕਿੰਨੀ ਦੂਰੀ ਦੇ ਦਰਵਾਜ਼ੇ ਬਣੇ ਹੋਏ ਆ?
ਇਹ ਜੀ ਏਰੀਆ ਦੇ ਹਿਸਾਬ ਨਾਲ ਹੀ ਹੈ, ਕੋਈ ਤਾਂ ਨੇੜੇ ਵੀ ਨੇ, ਕਿਤੇ ਦੂਰ ਵੀ ਨੇ।
ਹੂੰ
ਇਹ ਆਪਣਾ ਜਿਵੇਂ ਗੇਟ ਜਿੱਥੋਂ ਚਾਲੂ ਹੋਏ ਨੇ, ਆਪਣਾ 209 ਨੰਬਰ ਹੈ।
ਹੂੰ ਜੇ ਤੁਸੀਂ ਅੰਦਰ ਜਾਂਦੇ ਆ ਤਾਂ ਤੁਹਾਡਾ ਪਾਸ ਬਣਿਆ ਹੋਇਆ, ਪਾਸ ਲੈ ਕੇ ਜਾਣਾ।
ਸਭ ਕੁਝ ਬਣਿਆ, ਪਾਸ ਲੈ ਕੇ ਜਾਣਾ, ਜਿਹੜਾ ਖੁਦ ਮਾਲਕ ਹੈ। ਜੇ ਕਿਸੇ ਨੂੰ ਨਾਲ ਲੈ ਕੇ ਜਾਣਾ, ਆਪਦੀ ਜ਼ਿੰਮੇਵਾਰੀ ਤੇ ਲੈ ਕੇ ਜਾਣਾ।
ਹੂੰ ਇੱਕ ਤੁਹਾਨੂੰ ਹੋਰ ਸੁੱਖ ਬਹੁਤ ਆ, ਤੁਹਾਡੇ ਕਹਿੰਦੇ ਇੱਧਰਲੇ ਪਾਸੇ ਚੋਰੀਆਂ ਬਹੁਤ ਘੱਟ ਹੁੰਦੀਆਂ, ਚੋਰੀ ਤਾਂ ਬਿਲਕੁਲ ਹੀ ਨਹੀਂ ਹੋ ਰਹੀ।
ਮਤਲਬ ਹੀ ਨਹੀਂ ਇੱਧਰ ਐ ਸੜਕ ਤੋਂ ਇੱਧਰ ਰਾਤ ਨੂੰ ਜਿਹਨੇ ਚੋਰੀ ਕਰਨ ਜਾਣਾ, ਉਹਨੇ ਆਪਦੀ ਦਾਲ ਜਾਂ ਜਿਹੜੀ ਜਾਨ ਤਲੀ ਤੇ ਰੱਖ ਕੇ ਜਾਣਾ।
ਹੂੰ
ਰਾਤ ਨੂੰ ਤਾਂ ਸਾਨੂੰ ਵਿਸ਼ਵਾਸ ਨਹੀਂ ਇੱਧਰ ਜਾਣ ਦੇਣ ਤੇ ਚੋਰ ਨੂੰ ਕਿਵੇਂ ਜਾਣ ਦੇਣਗੇ?
ਹੂੰ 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 ਹੂੰ
ਅਸੀਂ ਤਾਂ ਖੁਦ ਮਾਲਕ ਹਾਂ, ਸਾਨੂੰ ਨਹੀਂ ਜਾਣ ਦਿੰਦੇ, ਚੋਰ ਤੇ ਜਾਣ ਦਾ ਮਤਲਬ ਹੀ ਨਹੀਂ। ਸਾਡੇ ਤਾਂ ਰਾਤ ਜਿੱਥੇ ਟਰੈਕਟਰ ਖੜੇ ਰਹਿਣ, ਸੰਦ ਪਏ ਰਹਿਣ, ਜਦੋਂ ਮਰਜ਼ੀ ਜਾ ਕੇ ਲੈ ਆਓ, ਮਤਲਬ ਹੀ ਨਹੀਂ ਕੋਈ ਰੋਕ ਜੇ।
ਹੂੰ ਆਹ ਵੀ ਬੜਾ ਸੁੱਖ ਆ ਤੁਹਾਨੂੰ ਹਨਾ, ਜਿਵੇਂ ਰਾਤ ਨੂੰ ਟਰੈਕਟਰ ਖਿਲਾ ਰਹੇ ਜਾਂਦੇ, ਕੋਈ ਸੰਦ ਖੜਾ ਫਿਕਰਿੰਗ ਕੋਈ ਚੱਕ ਕੇ ਲੈ ਜਾਊ।
ਹਾਂ,
ਆਮ ਤੌਰ ਤੇ ਤਾਂ ਕਹਿੰਦਾ ਮੇਰਾ ਟਰੈਕਟਰ ਖੜਾ, ਕੋਈ ਚੱਕ ਕੇ ਨਾ ਲੈ ਜੇ, ਖੇਤ ਮੋਟਰਸਾਈਕਲ ਭੁੱਲਿਆ ਕੋਈ, ਉਹਨੂੰ ਨਾ ਚੱਕ ਕੇ ਲੈ ਜੇ।
ਆਪਾਂ ਜੀ ਆਮ ਹੁਣ ਜਿਹੜੇ ਪਿਛਲੇ ਏਰੀਏ ਜਿਹੜੇ ਲੌਕ ਕਰਕੇ ਵੀ ਮੋਟਰਸਾਈਕਲ ਡੱਕੀ ਦਾ ਵੀ ਥੱਲੇ ਇੱਕ ਲੌਕ ਹੋਰ ਲੱਗਾ ਹੋਵੇ, ਅਸੀਂ ਇੱਥੇ ਚਾਬੀਆਂ ਵਿੱਚ ਛੱਡ ਕੇ ਚਲੇ ਜਾਂਦੇ ਹਾਂ।
ਹੂੰ ਇਹ ਰਿਸ਼ਤੇਦਾਰ ਕਿਵੇਂ ਮਿਲਣ ਆਉਂਦੇ ਆ ਕਿ ਨਹੀਂ ਆਉਂਦੇ? ਰਿਸ਼ਤੇਦਾਰ ਕਹਿੰਦੇ ਤੁਸੀਂ ਤਾਂ ਬਾਰਡਰ ਤੇ ਬੈਠੇ, ਸਾਨੂੰ ਤਾਂ ਡਰ ਲੱਗਦਾ ਭਰਾਵੋ ਲੜਾਈ ਨਾ ਲੱਗ ਜੇ।
ਰਿਸ਼ਤੇਦਾਰ ਤਾਂ ਆਉਂਦੇ ਨੇ, ਜੇ ਮੰਨ ਲਓ ਜਿਹੜੀ ਰਿਸ਼ਤੇਦਾਰੀ ਉਹ ਤਾਂ ਰਿਸ਼ਤੇਦਾਰੀ ਨਾ, ਬਾਰਡਰ ਭਾਵੇਂ ਹੋਵੇ ਵੀ।
ਹੂੰ
ਬਾਰਡਰ ਆਪਦੀ ਥਾਂ, ਰਿਸ਼ਤੇਦਾਰੀ ਆਪਦੀ ਥਾਂ।
ਰਿਸ਼ਤੇਦਾਰ ਜਦੋਂ ਆਉਂਦੇ ਆ, ਇੱਕ ਬਾਈ ਨੇ ਦੱਸ ਕੇ ਹਟਿਆ, ਉਹ ਗੱਲ ਬਿਲਕੁਲ ਸੱਚ ਆ, ਕਹਿੰਦੇ ਆਧਾਰ ਕਾਰਡ ਲੈ ਕੇ ਆਉਂਦੇ ਜਦੋਂ ਰਿਸ਼ਤੇਦਾਰ ਆਉਂਦੇ।
ਉਹ ਜੀ ਰਿਸ਼ਤੇਦਾਰਾਂ ਨੂੰ ਡਰ ਹੁੰਦਾ ਵੀ ਕਿਤੇ ਸਾਨੂੰ ਕੋਈ ਪੁੱਛ ਗਿੱਛ ਨਾ ਲਏ, ਪਰ ਐਡੀ ਵੱਡੀ ਗੱਲ ਨਹੀਂ ਕਿ ਵੀ ਆਧਾਰ ਕਾਰਡ ਜ਼ਰੂਰੀ ਹੈ। ਉਹ ਤਾਂ ਵੇਲੇ ਕੁ ਵੇਲੇ ਕੋਈ ਬਾਹਰ ਦਾ ਬੰਦਾ ਆਵੇ ਤਾਂ ਉਹ ਕੋਲੇ ਪੁੱਛ ਸਕਦੇ ਨੇ ਵੀ ਤੂੰ ਰਾਤ ਕਿੱਧਰ ਆਇਆ। ਔਰ ਤੁਸੀਂ ਵੀ ਇੱਥੇ ਆ ਜੇ, ਤੁਹਾਨੂੰ ਪੁੱਛਿਆ ਕਿਸੇ ਨੇ ਸੜਕ ਤੇ?
ਨਹੀਂ ਨਹੀਂ, ਸਾਨੂੰ ਨਹੀਂ ਪੁੱਛਿਆ ਕਿਸੇ।
ਪੁੱਛਦੇ ਹੀ ਨਹੀਂ ਗੇ। ਤੇ ਜੇ ਬਿਨਾਂ ਮਤਲਬ ਤੋਂ ਆਪਾਂ ਅੱਧੀ ਰਾਤ ਸੜਕ ਤੇ ਘੁੰਮਾਂਗੇ, ਫਿਰ ਤਾਂ ਅਗਲੇ ਪੁੱਛਣਗੇ ਨਾ। ਉਹਨਾਂ ਦੀ ਜ਼ਿੰਮੇਵਾਰੀ ਬੈਠੇ ਨੇ, ਪੁੱਛਣ ਵਾਸਤੇ ਬੈਠੇ ਨੇ। ਪਰ ਦਿਨੇ ਤਾਂ ਨਹੀਂ ਨਾ ਆਪਾਂ ਨੂੰ ਪੁੱਛਦੇ। ਬਾਕੀ ਇਹ ਆ, ਜੇ ਗਲਤ ਬੰਦੇ ਨੂੰ ਪੁੱਛਣ ਤੇ ਆਪਾਂ ਨੂੰ ਗੁੱਸਾ ਵੀ ਨਹੀਂ ਕਰਨਾ ਚਾਹੀਦਾ ਵੀ ਇਹਨਾਂ ਪੁੱਛਿਆ ਕਿਉਂ ਹੈ। ਉਹ ਬੈਠੇ ਪੁੱਛਣ ਵਾਸਤੇ ਨੇ।
ਉਹਨੀ ਜ਼ਿੰਮੇਵਾਰੀ ਬਣਦੀ।
ਜ਼ਿੰਮੇਵਾਰੀ ਬਣਦੀ, ਜੇ ਸਹੀ ਬੰਦੇ ਨੂੰ ਪੁੱਛਣ ਤੇ ਫਿਰ ਆਪਾਂ ਕਹਿ ਸਕਣੇ ਪੁੱਛਦੇ ਨੇ।
ਧੰਨਵਾਦ ਬਾਈ। ਇਧਰਲੇ ਪਾਸੇ ਖੜੇ ਨੇ ਬਾਈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਕੀ ਹੈ?
ਹੁਕਮਾ ਸਿੰਘ।
ਪੰਮਾ ਸਿੰਘ, ਹੁਕਮਾ ਸਿੰਘ। ਇਹ ਕਿਵੇਂ ਲੱਗਦਾ ਜਿਹੜੇ ਹਾਲਾਤ ਬਣੇ ਹੋਏ ਆ?
ਬਸ ਸਾਨੂੰ ਤਾਂ ਇੱਥੇ ਠੀਕ ਲੱਗਦੇ ਆ ਜੀ। ਗੱਲਬਾਤ ਨਹੀਂ ਇੱਥੇ ਕਿਸੇ ਤਰ੍ਹਾਂ ਦੀ, ਸੁਣੀ ਜਾਂਦੇ ਬਸ।
ਟੀਵੀ ਤੇ ਜਿਹੜੇ ਸਥਾਨ ਤੁਸੀਂ ਸੁਣ ਰਹੇ ਹੋ?
ਸਾਨੂੰ ਕੋਈ ਦਿੱਕਤ ਨਹੀਂ, ਗੱਲ ਨਹੀਂ ਵੈਸੇ।
ਤੁਸੀਂ ਤਾਂ ਮਸਤਾਂ ਦੀ ਮਸਤੀ ਵਿੱਚ ਸਾਰੇ ਲੋਕ। ਅਫਵਾਹਾਂ ਫੈਲਾਈਆਂ ਜਾ ਰਹੀਆਂ ਜਿਹੜੀਆਂ ਵੀ ਪਿੰਡਾਂ ਦੇ ਪਿੰਡ ਠਾਹ ਤੇ ਆ, ਉਹੋ ਜਿਹਾ ਹੈ ਨਹੀਂਗਾ ਜਿਹੜਾ ਕੁਝ ਦਿਖਾ ਰਹੇ ਆ।
ਹੈ ਨਹੀਂ।